ਪੀਆਰਟੀਸੀ ਤੇ ਪਨਬਸ ਦੀ ਸਟ੍ਰਾਈਕ ਖਤਮ ਹੋ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਦੇ ਨਾਲ ਮੀਟਿੰਗ ਚੱਲ ਰਹੀ ਸੀ ਤੇ ਇਸ ਮੀਟਿੰਗ ਦੇ ਵਿੱਚ ਸਹਿਮਤੀ ਬਣ ਚੁੱਕੀ ਹੈ ਤੇ ਦੱਸ ਦਈਏ ਕਿ ਪਨਬਸ ਤੇ ਪੀਆਰਟੀਸੀ ਦੀ ਸਟ੍ਰਾਈਕ ਖਤਮ ਹੋ ਚੁੱਕੀ ਹੈ। ਰੋਡਵੇਜ਼ ਕਾਮਿਆਂ ਦੀ ਸਰਕਾਰ ਦੇ ਨਾਲ ਸਹਿਮਤੀ ਬਣ ਗਈ ਹੈ। ਤਿੰਨ ਦਿਨਾਂ ਤੋਂ ਹੜਤਾਲ ਜਾਰੀ ਸੀ, ਪਰ ਹੁਣ ਇਹ ਸਟ੍ਰਾਈਕ ਖਤਮ ਹੋ ਚੁੱਕੀ ਹੈ। ਕੱਲ ਤੋਂ ਮੁੜ ਤੋਂ ਇਹ ਸਰਕਾਰੀ ਬੱਸਾਂ ਚੱਲਣਗੀਆਂ। ਤਾਂ ਪਨਬਸ ਪੀਆਰਟੀਸੀ ਦੀ ਸਟ੍ਰਾਈਕ ਖਤਮ ਹੋ ਚੁੱਕੀ ਹੈ। ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਦੇ ਨਾਲ ਮੀਟਿੰਗ ਚੱਲ ਰਹੀ ਸੀ ਅਤੇ ਸੱਤ ਘੰਟਿਆਂ ਤੋਂ ਲਗਾਤਾਰ ਇਹ ਮੀਟਿੰਗ ਜਾਰੀ ਸੀ ਤੇ ਹੁਣ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਇਸ ਮੀਟਿੰਗ ਦੇ ਵਿੱਚ ਸਹਿਮਤੀ ਬਣ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਹੜਤਾਲ ਖਤਮ ਕਰਨ ਦਾ ਫੈਸਲਾ ਇਹਨਾਂ ਬੱਸ ਮੁਲਾਜ਼ਮਾਂ ਦੇ ਵੱਲੋਂ ਲਿਆ ਗਿਆ ਹੈ। ਤਾਂ ਪਨਬਸ ਪੀਆਰਟੀਸੀ ਦੀ ਸਟ੍ਰਾਈਕ ਖਤਮ ਹੋ ਚੁੱਕੀ ਹੈ। ਕੱਲ ਤੋਂ ਮੁੜ ਤੋਂ ਇਹ ਬੱਸਾਂ ਹੁਣ ਚੱਲਣੀਆਂ ਸ਼ੁਰੂ ਹੋ ਜਾਣਗੀਆਂ। ਦੱਸ ਦਈਏ ਕਿ